ਬਠਿੰਡੇ ਦੇ ਵਿੱਚ ਮਲੂਕਾ ਹੋਣੀਂ ਨੂੰਹ ਲਈ ਪ੍ਰਚਾਰ ਕਰਨਗੇ ਜਾਂ ਬਾਦਲਾਂ ਦੀ ਨੂੰਹ ਲਈ ਪ੍ਰਚਾਰ ਕਰਨਗੇ? ਦੁਵਿਧਾ 'ਚ ਤਾਂ ਮਲੂਕਾ ਹੋਣੀਂ ਫਸ।
ਜਿਹੜੀ ਵੀ ਪਾਰਟੀ 'ਚ ਹੋਣਗੇ, ਉਸੇ ਲਈ ਪ੍ਰਚਾਰ ਕਰਨਗੇ।
ਸੁਖਬੀਰ ਬਾਦਲ ਬਿਆਨ ਦਿੰਦੇ ਨੇ, ਕਹਿੰਦੇ ਜਿਹੜੇ BJP 'ਚ ਜਾ ਰਹੇ ਨੇ ਇਹਨਾਂ ਦੇ DNA test ਹੋਣੇ ਚਾਹੀਦੇ।
ਸੁਖਬੀਰ ਬਾਦਲ ਜੀ ਤੋਂ ਲਾਈਵ ਹੋ ਕੇ ਹੁਣੇ ਪੁੱਛੋ, what is full form of DNA? DNA test ਹੋਣਾ ਚਾਹੀਦਾ। ਡਸ that indicate ਵੀ ਕੌਣ ਕਿਹੜੀ ਪਾਰਟੀ ਜੁਆਇਨ ਕਰੂਗਾ? What is DNA? ਜਦੋਂ ਕੋਈ ਵੀ ਬੰਦਾ ਬੋਲਦਾ ਨਾ, ਕੋਈ ਵੀ ਅਪਸ਼ਬਦ ਬੋਲਦਾ ਹੈ, ਕੁਝ ਵੀ ਗਲਤ ਕਿਸੇ ਨੂੰ ਕਹਿੰਦਾ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਦਾ। So let him expose himself.
ਜਦੋਂ ਪਰਮਪਾਲ ਕੌਰ ਸਿੱਧੂ ਹੋਣੀਂ ਬਤੌਰ BDPO ਦੇ ਵਿੱਚ ਸੀਗੇ ਤਾਂ ਕਹਿੰਦੇ ਕਿ ਉਦੋਂ ਅਕਾਲੀ ਦਲ ਨੇ ਹੀ ਉਹਨਾਂ ਨੂੰ PCS ਤੋਂ IAS ਤੱਕ ਜਿਹੜਾ ਹੈ ਉਹ ਸਫ਼ਰ ਉਹਨਾਂ ਦਾ ਤੈਅ ਕਰਵਾਇਆ। ਕਹਿੰਦੇ ਯੋਗਤਾ ਵੀ ਨਹੀਂ ਸੀ, ਫਿਰ ਵੀ ਕਹਿੰਦੇ ਇਹਨਾਂ ਨੂੰ IAS ਤੱਕ ਬਣਾਇਆ, ਪਰ ਕਹਿੰਦੇ ਇਹਨਾਂ ਨੇ ਉਸ ਚੀਜ਼ ਦੀ ਕਦਰ ਵੀ ਨਹੀਂ।
ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਮੈਨੂੰ ਫੇਵਰ ਕਦੇ ਵੀ ਕੀਤਾ ਗਿਆ, ਕਦੇ ਵੀ ਨਹੀਂ ਲੱਗਦਾ। ਮੈਨੂੰ ਐਂ ਲੱਗਦਾ ਕਿ ਜਿੰਨਾ ਮੈਂ ਕਰਿਆ, ਉਹ ਆਪਣੀ ਮੈਰਿਟ ਤੇ ਕਰਿਆ।
ਹੋਰ ਵੀ ਬਹੁਤ ਸਾਰੇ BDPO ਹੋਣਗੇ, ਪਰ ਕੋਈ ਕਹਿੰਦੇ IAS ਤੱਕ ਨਹੀਂ ਪਹੁੰਚਦਾ। ਤਾਂ ਕਹਿੰਦੇ ਮਲੂਕਾ ਪਰਿਵਾਰ ਦੀ ਨੂੰਹ ਸੀ, ਇਸੇ ਕਰਕੇ ਬਾਦਲਾਂ ਨੇ ਉਸ ਚੀਜ਼ ਨੂੰ ਸਮਝਿਆ ਔਰ ਬਾਦਲਾਂ ਨੇ ਉਹਨਾਂ ਨੂੰ IAS ਬਣਾਇਆ। ਉਦੋਂ ਤਾਂ ਸਰਕਾਰ ਵੇਲੇ ਮਨਪਸੰਦ ਪੋਸਟਿੰਗਾਂ ਵੀ ਤੁਸੀਂ ਆਪਣੀਆਂ ਹੰਡਾਈਆਂ, ਜਿੱਥੇ ਤੁਹਾਡਾ ਦਿਲ ਕਰਦਾ ਸੀ ਉੱਥੇ ਅਕਾਲੀਆਂ ਤੋਂ ਪੋਸਟਿੰਗਾਂ ਲਿੱਤੀਆਂ, ਤੇ ਹੁਣ ਜਦੋਂ ਅਕਾਲੀ ਸੱਤਾ ਦੇ ਵਿੱਚ ਨਹੀਂ ਨੇ ਤਾਂ ਤੁਸੀਂ ਉਹਨਾਂ ਨੂੰ ਛੱਡ ਕੇ ਇਸ ਤਰੀਕੇ ਦੇ ਨਾਲ ਧੋਖਾ ਦੇ ਕੇ ਜਾ ਰਹੇ।
ਤੁਸੀਂ ਕਿਹੜੀ ਪੋਸਟਿੰਗ ਦੀ ਗੱਲ ਕਰਦੇ ਹੋ? ਦੱਸੋ ਮੈਨੂੰ ਕਿਹੜੀ ਪੋਸਟਿੰਗ ਦੀ ਗੱਲ ਕਰਦੇ ਹੋ? ਮੇਰੇ ਤੋਂ ਜਿਹੜੇ ਸਾਲ ਦੋ ਸਾਲ ਪਹਿਲਾਂ IAS ਦੇ ਵਿੱਚ ਆਏ ਸੀਗੇ, ਉਹ ਵੀ 6 ਮਹੀਨਿਆਂ ਬਾਅਦ ਡਿਪਟੀ ਕਮਿਸ਼ਨਰ ਦੀ ਪੋਸਟ ਤੇ ਬੈਠੇ ਸੀਗੇ।
ਮਲੂਕਾ ਸਾਹਿਬ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪਰਿਵਾਰ ਦੇ ਵਿੱਚ ਆਪਾਂ ਇੰਨੇ ਲੰਬੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਹਾਂ ਕਿ ਆਪਾਂ ਨੂੰ ਅਕਾਲੀ ਦਲ ਦੇ ਨਾਲ ਹੀ ਰਹਿਣਾ ਚਾਹੀਦਾ ਹੈ, ਜਾਂ ਮਲੂਕਾ ਸਾਹਿਬ ਦੀ ਸਹਿਮਤੀ ਸੀ ਕਿ ਜਾਓ ਤੁਸੀਂ, ਜੇ ਆਪਣਾ ਵੱਖਰਾ ਰਾਹ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ?
ਨੋ ਡਾਊਟ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਵੀ ਉਹਨਾਂ ਨੂੰ ਮਤਲਬ ਜੋ ਸਾਡਾ ਫੈਸਲਾ ਸੀਗਾ, ਅਸੀਂ ਉਹਦੇ ਬਾਰੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ। ਸੋ ਅਲਟੀਮੇਟਲੀ ਵੀ ਡਿਸਾਈਡਡ ਕਿ ਜੋ ਸਾਡਾ ਫੈਸਲਾ ਹੈਗਾ, ਅਸੀਂ ਉਸ ਨੂੰ ਪਰਸਿਊ ਕਰਾਂਗੇ ਔਰ ਜੋ ਮਤਲਬ ਉਹ ਚਾਹੁੰਦੇ ਨੇ, ਉਹ ਆਪਣੇ ਆਪ ਉਹ ਕਰਨਗੇ। ਅਦਰਵਾਈਜ਼ ਐਜ਼ ਅ ਫੈਮਿਲੀ ਅਸੀਂ ਇਕੱਠੇ ਹਾਂ। ਜੋ ਲੀਡਰਸ਼ਿਪ ਹੋਣਾ ਹੈ, ਮਤਲਬ ਉਹਦੇ ਵਿੱਚ ਮੈਨੂੰ ਕੋਈ ਅਕਾਲੀ ਦਲ ਦਾ ਫਿਊਚਰ ਨਹੀਂ ਦਿਸਿਆ, ਤਾਂ ਮੈਂ ਮਤਲਬ ਸਾਡਾ ਆਪਣਾ ਫੈਸਲਾ ਹੈ।
ਅਕਾਲੀ ਦਲ ਦੇ ਵਿੱਚ ਕੋਈ ਫਿਊਚਰ ਨਹੀਂ ਤੁਹਾਨੂੰ ਨਜ਼ਰ ਆਇਆ, BJP 'ਚ ਤੁਹਾਨੂੰ ਫਿਊਚਰ ਨਜ਼ਰ ਆਉਂਦਾ? ਕਿਉਂਕਿ BJP ਤਾਂ ਅਜੇ ਪੈਰ ਵੀ ਨਹੀਂ ਲੱਗਿਆ, ਅਜੇ ਤਾਂ ਬੂਟਾ BJP ਲਾ ਰਹੀ ਹੈ।
ਆਉਣ ਵਾਲੀ ਸਰਕਾਰ BJP ਦੀ ਹੈ।
BJP ਤੁਹਾਡਾ ਉਸ ਤਰੀਕੇ ਨਾਲ ਸਾਥ ਦਊਗੀ? ਕਿਉਂਕਿ ਪਹਿਲਾਂ ਤੋਂ ਹੀ ਬਠਿੰਡਾ ਸੀਟ ਦੇ ਉੱਤੇ ਬਹੁਤ ਕਲੇਸ਼ ਪਿਆ ਹੋਇਆ BJP ਦੇ ਵਿੱਚ। ਮਨਪ੍ਰੀਤ ਬਾਦਲ ਦੇ ਆਉਣ ਤੋਂ ਬਾਅਦ ਸਰੂਪ ਚੰਦ ਸਿੰਗਲਾ ਉਹਨਾਂ ਦੀ ਗੱਲ ਕਰ ਲਈਏ ਤਾਂ ਤਮਾਮ ਇਹ ਵਰਕਰ ਤੁਸੀਂ ਇਕੱਠੇ ਕਰ ਪਾਓਗੇ? ਤੁਹਾਡੇ ਨਾਲ ਸਾਰੇ ਸਹਿਮਤ ਨਜ਼ਰ ਆਉਣਗੇ?
ਪਾਰਟੀ ਕਾਫੀ ਡਿਸਿਪਲਿਨਡ ਪਾਰਟੀ ਹੈ, ਮਤਲਬ
ਅਕਾਲੀ ਦਲ 'ਚ ਡਿਸਪਲਿਨ ਨਹੀਂ?
ਅਕਾਲੀ ਦਲ ਮੇਰੀ ਕਦੇ ਪਾਰਟੀ ਨਹੀਂ ਰਹੀ, ਮੈਂ ਉਹਨਾਂ ਬਾਰੇ ਕੀ।
ਤੁਸੀਂ ਆਬਜ਼ਰਵ ਤਾਂ ਕੀਤਾ ਹੋਊਗਾ ਬਤੌਰ ਗੁਰਪ੍ਰੀਤ ਉਹਨਾਂ ਦੇ ਤੁਸੀਂ ਵਾਈਫ ਹੋ, ਤੁਸੀਂ ਚੀਜ਼ਾਂ ਡਿਸਕਸ ਕਰਦੇ ਹੋਵੋਗੇ, ਮਲੂਕਾ ਸਾਹਿਬ ਦੀ ਵਰਕਿੰਗ ਦੇਖਦੇ ਹੋਵੋਗੇ।
ਮਲੂਕਾ ਸਾਹਿਬ ਉਹਨਾਂ ਤੋਂ ਕੀ ਗੁਰ ਲਓਗੇ ਇਲੈਕਸ਼ਨ ਦੇ ਵਿੱਚ ਜਾਣ ਦੇ ਲਈ, ਇਲੈਕਸ਼ਨ ਜਿੱਤਣ ਦੇ ਲਈ? ਲੰਬਾ ਉਹਨਾਂ ਦਾ ਤਜਰਬਾ ਰਿਹਾ, ਬਹੁਤ ਸਾਰੀਆਂ ਇਲੈਕਸ਼ਨਾਂ ਲੜੇ ਵੀ ਨੇ।
ਉਹਨਾਂ ਨੇ ਇਹੀ ਕਿਹਾ ਵੀ ਡਿਸਪਲਿਨ ਦੇ ਵਿੱਚ ਰਹਿਣਾ, ਕਿਸੇ ਦੇ ਖਿਲਾਫ ਵੱਧ ਘੱਟ ਨਹੀਂ ਬੋਲਣਾ। ਸਾਨੂੰ ਉਹਨਾਂ ਨੇ ਇਹੀ ਕਿਹਾ ਵੀ ਆਪਾਂ ਗੰਦੀ ਪੋਲਿਟਿਕਸ ਨਹੀਂ ਕਰਨੀ।
ਪ੍ਰਚਾਰ ਕਰਨਗੇ ਤੁਹਾਡੇ ਲਈ?
ਉਹਨਾਂ ਨੇ ਡਿਸਾਈਡ ਕਰਨਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਨੂੰ ਮਲੂਕਾ ਪਰਿਵਾਰ ਦੇ ਵੱਲੋਂ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਤੇ ਉਹਨਾਂ ਦੇ ਨੂੰਹ ਭਾਜਪਾ 'ਚ ਸ਼ਾਮਲ ਹੋਏ ਨੇ। ਅਜਿਹੇ ਕੀ ਕਾਰਨ ਰਹੇ ਕਿ ਉਹਨਾਂ ਨੂੰ ਅਕਾਲੀ ਦਲ ਨੂੰ ਛੱਡਣਾ ਪਿਆ, ਅਕਾਲੀ ਦਲ ਨੂੰ ਅਲਵਿਦਾ ਕਹਿਣਾ ਪਿਆ ਔਰ ਭਾਜਪਾ ਦਾ ਕਮਲ ਫੜਨਾ ਪਿਆ? ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਰਮਪਾਲ ਕੌਰ ਸਿੱਧੂ ਹੋਣੀ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰਾ ਪੱਖ ਸੁਣਨ ਲਈ ਅੱਜ ਇੱਥੇ ਆਏ ਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਮੈਮ, ਜੇ ਇਸ ਦੇ ਤੌਰ ਦੇ ਉੱਤੇ ਮੈਂ ਪੁੱਛਾਂ ਕਿ ਇੰਨਾ ਟਾਈਮ ਅਕਾਲੀ ਪਰਿਵਾਰ ਦੇ ਵਿੱਚ ਰਹੇ ਹੋ, ਇੱਕ ਪਰਿਵਾਰ ਦੀ ਲੈਗੇਸੀ ਵੀ ਨਾਲ ਨਾਲ ਰਹੀ ਹੋਵੇ, ਕੀ ਕਾਰਨ ਬਣਦੇ ਨੇ ਕਿ ਤੁਹਾਨੂੰ ਇਹ ਫੈਸਲਾ ਲੈਣਾ ਪਿਆ? ਇੱਕ ਤਾਂ ਪਹਿਲਾਂ ਕਿ ਆਪਣੀ ਜਿਹੜੀ ਤੁਹਾਡੀ ਸਰਵਿਸ ਚੱਲ ਰਹੀ ਸੀ ਆਈਏਐਸ ਦੀ, ਉਸ ਤੋਂ ਤੁਹਾਨੂੰ ਵੀਆਰਐਸ ਲੈਣੀ ਪਈ ਔਰ ਉਸ ਤੋਂ ਬਾਅਦ ਫਿਰ ਤੁਹਾਨੂੰ ਭਾਜਪਾ 'ਚ ਸ਼ਾਮਲ ਹੋਣਾ ਪਿਆ।
ਇੱਕ ਤਾਂ ਮੈਂ ਇਹ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਮੈਂ ਅੱਜ ਤੋਂ ਪਹਿਲਾਂ ਕਿਸੇ ਵੀ ਪਾਰਟੀ ਦੀ ਮੈਂਬਰ ਨਹੀਂ ਸੀ। ਮੇਰੀ ਇਹ ਨਵੀਂ ਇਨਿੰਗਸ ਹੈ। ਮੈਂ ਸਰਵਿਸ ਤੋਂ ਬਾਅਦ ਹੁਣ ਪੋਲੀਟੀਕਲ ਇਨਿੰਗਸ ਸ਼ੁਰੂ ਕਰਨ ਜਾ ਰਹੀ ਹਾਂ। ਤਾਂ ਉਹਦੇ ਵਿੱਚ ਮੈਂ ਅਕਾਲੀ ਦਲ ਦੀ ਐਜ਼ ਸੱਚ ਕਦੇ ਵੀ ਮੈਂਬਰ ਨਹੀਂ ਰਹੀ, because ਮੈਂ ਤਾਂ ਇੱਕ ਆਫੀਸਰ ਸੀ। ਸਿਮਿਲਰਲੀ ਮੇਰੇ ਹਸਬੰਡ ਵੀ ਕੁਝ ਦੇਰ ਤੋਂ ਅਕਾਲੀ ਦਲ ਦੇ ਮੈਂਬਰ ਨਹੀਂ ਹੈਗੇ। ਸੋ ਸਾਡੇ ਲਈ ਮਤਲਬ ਇਹ ਕਹਿਣਾ ਕਿ ਵੀ ਅਸੀਂ ਅਕਾਲੀ ਦਲ ਨੂੰ ਛੱਡਿਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ ਛੱਡਿਆ, ਪਰ ਅਸੀਂ BJP 'ਚ ਸ਼ਾਮਲ ਹੋਏ ਹਾਂ, ਇਹ ਸੱਚ ਹੈ।
ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਦੇ ਤੁਸੀਂ ਮੈਂਬਰ ਨਹੀਂ ਸੀ, ਹਸਬੈਂਡ ਮੈਂਬਰ ਨਹੀਂ ਸੀ, ਪਰ ਇੱਕ ਪਰਿਵਾਰ ਜਦੋਂ ਤੁਹਾਡੇ ਪਿਤਾ ਜੀ ਸਿਕੰਦਰ ਸਿੰਘ ਮਲੂਕਾ ਬਤੌਰ ਇੱਕ ਸੀਨੀਅਰ ਲੀਡਰ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਇੱਕ ਵੱਡੀ ਪੋਜੀਸ਼ਨਾਂ ਹੰਢਾਈਆਂ ਨੇ ਔਰ ਅਜੇ ਵੀ ਉਹਨਾਂ ਦੇ ਜੇ ਆਪਾਂ ਗੱਲ ਕਰੀਏ ਤਾਂ ਪਾਰਟੀ ਦੇ ਵਿੱਚ ਉਹ ਇੱਕ ਨਾਮਵਰ ਕੱਦ ਵਜੋਂ ਮੰਨਿਆ ਜਾਂਦਾ ਹੈ। ਤਾਂ ਇਹ ਪਾਰਟੀ ਦੇ ਨਾਲ ਨਾਲ ਜਿਸੇ ਫਾਦਰ ਸਾਹਿਬ ਜੁੜੇ ਹੋਏ ਨੇ ਤਾਂ ਪਰਿਵਾਰ ਤਾਂ ਆਪਣੇ ਆਪ ਜੁੜ ਜਾਂਦਾ ਕਿ ਹਾਂ, ਜੇ ਪਰਿਵਾਰ ਹੀ ਪੂਰਾ ਪੂਰਾ ਅਕਾਲੀ ਮੰਨਿਆ ਜਾਂਦਾ ਹੈ।
ਐਸੀ ਕੋਈ ਗੱਲ ਨਹੀਂ ਹੈਗੀ। ਪਾਰਟੀ ਦੇਖੋ, ਪਰਿਵਾਰ ਪੂਰਾ ਅਕਾਲੀ ਮੰਨਿਆ ਜਾਂਦਾ ਹੈ, ਮੈਂ ਤੁਹਾਡੀ ਗੱਲ ਮੰਨ ਲਈ, ਪਰ ਕਿਉਂਕਿ ਪੋਲੀਟੀਕਲ ਓਪੀਨੀਅਨਸ ਡਿਫਰੈਂਟ ਹੋ ਸਕਦੇ ਹੈ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹ ਵੀ ਸਾਨੂੰ ਪਿਆਰ ਕਰਦੇ ਹੈ। ਸਾਡਾ ਕੋਈ ਡਿਸੀਜਨ ਆਪਣਾ ਹੋ ਸਕਦਾ ਹੈ, ਅਸੀਂ ਉਹ ਉਹਨਾਂ ਨੂੰ ਦੱਸਤਾ, ਉਹਨਾਂ ਨੂੰ ਅਸੀਂ ਭਰੋਸੇ 'ਚ ਲੈ ਲਿਆ ਕਿ ਸਾਡਾ ਇਹ ਡਿਸੀਜਨ ਹੈ। ਉਹ ਆਪਣੀ ਪਾਰਟੀ 'ਚ ਕੰਮ ਕਰ ਰਹੇ ਹੈ, ਕੋਈ ਐਸੀ ਗੱਲ ਨਹੀਂ ਹੈਗੀ। So it is not a very big issue. ਮਤਲਬ ਅਸੀਂ ਆਪਣਾ ਦੇਖ ਕੇ ਕਿ ਵੀ ਸਾਨੂੰ ਕਿਹੜੀ ਪਾਰਟੀ ਜਾਣਾ ਚਾਹੀਦਾ, ਖਾਸ ਕਰਕੇ ਜਿਹਨੇ ਸਟਾਰਟ ਕਰਨਾ ਹੋਵੇ, ਕਿਉਂਕਿ ਮੈਂ ਤਾਂ ਹਲੇ ਇੱਕ ਸਟਾਰਟਿੰਗ ਕਰਨੀ ਸੀਗੀ। ਮੈਨੂੰ ਨਹੀਂ ਲੱਗਿਆ ਕਿ ਅਕਾਲੀ ਦਲ ਦਾ ਕੋਈ ਫਿਊਚਰ ਫਿਲਹਾਲ ਨਹੀਂ ਲੱਗ ਰਿਹਾ, ਐਟਲੀਸਟ ਜੋ ਲੀਡਰਸ਼ਿਪ ਹੋਣਾ ਹੈ, ਮਤਲਬ ਉਹਦੇ ਵਿੱਚ ਮੈਨੂੰ ਕੋਈ ਅਕਾਲੀ ਦਲ ਦਾ ਫਿਊਚਰ ਨਹੀਂ ਦਿਸਿਆ, ਤਾਂ ਮੈਂ ਮਤਲਬ ਸਾਡਾ ਆਪਣਾ ਫੈਸਲਾ ਹੈ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਦੇ ਵਿੱਚ ਕੋਈ ਫਿਊਚਰ ਨਹੀਂ ਤੁਹਾਨੂੰ ਨਜ਼ਰ ਆਇਆ, ਬੀਜੇਪੀ 'ਚ ਤੁਹਾਨੂੰ ਫਿਊਚਰ ਨਜ਼ਰ ਆਉਂਦਾ? ਕਿਉਂਕਿ ਬੀਜੇਪੀ ਤਾਂ ਅਜੇ ਪੈਰ ਵੀ ਨਹੀਂ ਲੱਗੇ, ਅਜੇ ਤਾਂ ਬੂਟਾ ਬੀਜੇਪੀ ਲਾ ਰਹੀ ਹੈ। ਜਿਸ ਤਰੀਕੇ ਦਾ ਮਾਹੌਲ ਹੈ ਪੰਜਾਬ ਦਾ, ਔਰ ਤੁਸੀਂ ਹਾਲਾਂਕਿ ਆਪ ਭਾਵੇਂ ਤੁਸੀਂ ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜੇ ਹੋਏ, ਪਰ ਬਤੌਰ ਤੁਸੀਂ ਆਈਏਐਸ ਤਾਂ ਇਹ ਚੀਜ਼ਾਂ ਸਾਰੀਆਂ ਆਬਜ਼ਰਵ ਕੀਤੀਆਂ ਹੀ ਹੋਣਗੀਆਂ, ਤੁਹਾਨੂੰ ਬੀਜੇਪੀ ਦਾ ਕੀ ਭਵਿੱਖ ਨਜ਼ਰ ਆਉਂਦਾ?
ਬੀਜੇਪੀ ਦੇਖੋ, ਆਉਣ ਵਾਲੀ ਸਰਕਾਰ ਬੀਜੇਪੀ ਦੀ ਹੈ। ਜਿਹੜੀਆਂ ਇਹ ਇਲੈਕਸ਼ਨਸ ਹੋ ਰਹੀਆਂ, ਇਹ ਪਾਰਲੀਮੈਂਟ ਦੀਆਂ ਇਲੈਕਸ਼ਨਸ ਹੈ, ਇਹਦੇ ਵਿੱਚ ਬੀਜੇਪੀ ਨੋ ਡਾਊਟ ਅੱਗੇ ਆ ਰਹੀ ਹੈ। ਪਹਿਲਾਂ ਵੀ ਬੀਜੇਪੀ ਸੈਂਟਰ ਦੇ ਵਿੱਚ ਇੱਕ ਗਵਰਨਮੈਂਟ ਹੈ, ਸਟਰੋਂਗ ਗਵਰਨਮੈਂਟ ਹੈ, ਡਿਵੈਲਪਮੈਂਟ ਹੋ ਰਹੀ ਹੈ, ਬੜਾ ਕੁਝ ਹੋ ਰਿਹਾ। ਸੋ ਇੰਡੀਆ ਦਾ ਇੱਕ ਨਕਸ਼ਾ ਬਦਲ ਰਿਹਾ, ਵਰਲਡ ਲੈਵਲ ਤੇ ਇੰਡੀਆ ਦੀ ਜੋ ਪੋਜੀਸ਼ਨ ਸੀਗੀ ਉਹ ਚੇਂਜ ਹੋ ਰਹੀ ਹੈ। ਸੋ ਪਾਰਟੀ ਦਾ ਫਿਊਚਰ ਹੈ, ਉਹਦੇ ਨਾਲ ਸਾਡਾ ਵੀ ਫਿਊਚਰ ਹੈ।
ਮਲੂਕਾ ਸਾਹਿਬ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪਰਿਵਾਰ ਦੇ ਵਿੱਚ ਆਪਾਂ ਇੰਨੇ ਲੰਬੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਹਾਂ ਕਿ ਆਪਾਂ ਨੂੰ ਅਕਾਲੀ ਦਲ ਦੇ ਨਾਲ ਹੀ ਰਹਿਣਾ ਚਾਹੀਦਾ ਹੈ, ਜਾਂ ਮਲੂਕਾ ਸਾਹਿਬ ਦੀ ਸਹਿਮਤੀ ਸੀ ਕਿ ਜਾਓ ਤੁਸੀਂ, ਜੇ ਆਪਣਾ ਵੱਖਰਾ ਰਾਹ ਲੈਣਾ ਚਾਹੁੰਦੇ ਤੁਸੀਂ ਲੈ ਸਕਦੇ ਹੋ?
ਨਹੀਂ, ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਨੋ ਡਾਊਟ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਵੀ ਉਹਨਾਂ ਨੂੰ ਮਤਲਬ ਜੋ ਸਾਡਾ ਫੈਸਲਾ ਸੀਗਾ ਅਸੀਂ ਉਹਦੇ ਬਾਰੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ। ਸੋ ਅਲਟੀਮੇਟਲੀ ਵੀ ਡਿਸਾਈਡਡ ਕਿ ਜੋ ਸਾਡਾ ਫੈਸਲਾ ਹੈਗਾ ਅਸੀਂ ਉਸ ਨੂੰ ਪਰਸਿਊ ਕਰਾਂਗੇ ਔਰ ਜੋ ਮਤਲਬ ਉਹ ਚਾਹੁੰਦੇ ਨੇ ਉਹ ਆਪਣੇ ਆਪ ਉਹ ਕਰਨਗੇ। ਅਦਰਵਾਈਜ਼ ਐਜ਼ ਅ ਫੈਮਿਲੀ ਅਸੀਂ ਇਕੱਠੇ ਹਾਂ, ਕੋਈ ਅਸੀਂ
ਹਾਲਾਂਕਿ ਜੇ ਗੱਲ ਕਰੀਏ ਸਿਆਸੀ ਕੰਧਾਂ ਦੀ, ਪਰਿਵਾਰ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਵਾਰ ਸਿਆਸੀ ਕੰਧਾਂ ਜਿਹੜੀਆਂ ਨੇ ਉਹ ਨਿਕਲੀਆਂ ਨੇ। ਅਕਾਲੀ ਦਲ ਦੀ ਗੱਲ ਕਰ ਲਈਏ, ਮਨਪ੍ਰੀਤ ਬਾਦਲ ਵੱਖ ਹੁੰਦੇ ਨੇ, ਫਿਰ ਉਹਨਾਂ ਦੇ ਪਿਤਾ ਨੂੰ ਵੀ ਜਿਹੜਾ ਹੈ ਉਹ ਵੱਖ ਰਾਹ ਤੁਰਨਾ ਪੈਂਦਾ ਹੈ। ਮੋਨੀ ਅਜਨਾਲਾ ਦੀ ਗੱਲ ਕਰ ਲਈਏ ਤਾਂ ਰਤਨ ਸਿੰਘ ਅਜਨਾਲਾ ਫਿਰ ਜਿਹੜੇ ਨੇ ਨਾਲ ਉਹਨਾਂ ਦੇ ਤੁਰ ਜਾਂਦੇ ਨੇ। ਤਾਂ ਐਦਾਂ ਸੰਭਾਵਿਕ ਹੈ ਕਿ ਤੁਸੀਂ ਬੀਜੇਪੀ ਦੇ ਵਿੱਚ ਆ ਗਏ ਹੋ ਤੇ ਪਿੱਛੇ ਪਿੱਛੇ ਹੁਣ ਮਲੂਕਾ ਸਾਹਿਬ ਨੂੰ ਵੀ ਤੁਹਾਡੇ ਨਾਲ ਬੀਜੇਪੀ ਦੇ ਵਿੱਚ ਆਉਣਾ ਪਵੇ, ਉੱਥੇ ਆ ਕੇ ਸ਼ਾਮਲ ਹੋਣਾ ਪਵੇ?
ਨਹੀਂ, ਅਸੀਂ ਉਹਨਾਂ ਨੂੰ ਫੋਰਸ ਨਹੀਂ ਕਰਾਂਗੇ, ਅਸੀਂ ਕਦੇ ਵੀ ਉਹਨਾਂ ਨੂੰ ਫੋਰਸ ਨਹੀਂ ਕਰਾਂਗੇ। ਅਸੀਂ ਅੱਜ ਵੀ ਉਹਨਾਂ ਨੂੰ ਆਪਦੇ ਆਪ ਨਾਲੋਂ ਪੋਲੀਟੀਕਲੀ ਬਹੁਤ ਸਿਆਣਾ ਸਮਝਦੇ ਹਾਂ। ਮਤਲਬ ਉਹ ਬਹੁਤ ਸੀਨੀਅਰ ਨੇ, ਵੱਡੇ ਨੇ, ਪੋਲੀਟੀਕਲੀ ਸਿਆਣੇ ਨੇ, ਜਿੱਥੇ ਉਹ ਖੜਨਾ ਚਾਹਣਗੇ ਉਹਨਾਂ ਦੀ ਮਰਜ਼ੀ ਹੈ। ਇਹ ਅਸੀਂ ਨਹੀਂ ਉਹਨਾਂ ਨੂੰ ਫੋਰਸ ਕਰਾਂਗੇ।
ਬਠਿੰਡੇ ਦੇ ਵਿੱਚ ਮਲੂਕਾ ਹੋਣੀਂ ਆਪਣੀ ਨੂੰਹ ਲਈ ਪ੍ਰਚਾਰ ਕਰਨਗੇ ਜਾਂ ਬਾਦਲਾਂ ਦੀ ਨੂੰਹ ਲਈ ਪ੍ਰਚਾਰ ਕਰਨਗੇ? ਦੁਵਿਧਾ 'ਚ ਤਾਂ ਮਲੂਕਾ ਹੋਣੀਂ ਫਸ ਗਏ ਨਾ।
ਜਿਹੜੀ ਵੀ ਪਾਰਟੀ 'ਚ ਹੋਣਗੇ ਉਸੇ ਲਈ ਪ੍ਰਚਾਰ ਕਰਨਗੇ, ਜਿਹੜੀ ਵੀ ਪਾਰਟੀ 'ਚ ਹੋਣਗੇ ਉਸੇ ਲਈ ਪ੍ਰਚਾਰ ਕਰਨਗੇ, ਬਾਕੀ ਉਹਨਾਂ ਦੇ ਆਪਣੇ ਡਿਸੀਜਨ ਹੈ।
ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿ ਰਹੇ ਨੇ, ਅਕਾਲੀ ਹੀ ਇਹੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਕਿ ਜਦੋਂ ਪਰਮਪਾਲ ਕੌਰ ਸਿੱਧੂ ਹੋਣੀ ਬਤੌਰ ਬੀਡੀਪੀਓ ਦੇ ਵਿੱਚ ਸੀਗੇ ਤਾਂ ਕਹਿੰਦੇ ਕਿ ਉਦੋਂ ਅਕਾਲੀ ਦਲ ਨੇ ਹੀ ਉਹਨਾਂ ਨੂੰ ਪੀਸੀਐਸ ਤੋਂ ਆਈਏਐਸ ਤੱਕ ਜਿਹੜਾ ਹੈ ਉਹ ਸਫ਼ਰ ਉਹਨਾਂ ਦਾ ਤੈਅ ਕਰਵਾਇਆ। ਕਹਿੰਦੇ ਯੋਗਤਾ ਵੀ ਨਹੀਂ ਸੀ, ਫਿਰ ਵੀ ਕਹਿੰਦੇ ਇਹਨਾਂ ਨੂੰ ਆਈਏਐਸ ਤੱਕ ਬਣਾਇਆ, ਪਰ ਕਹਿੰਦੇ ਇਹਨਾਂ ਨੇ ਉਸ ਚੀਜ਼ ਦੀ ਕਦਰ ਵੀ ਨਹੀਂ ਪਾਈ।
ਨਹੀਂ, ਕਿਹੜੀ ਯੋਗਤਾ ਨਹੀਂ ਸੀਗੀ? ਦੇਖੋ, ਮੈਂ ਐਮਐਸਸੀ ਐਮਫਿਲ ਕੀਤੀ ਹੋਈ ਹੈ, ਇੰਨੇ ਕੁ ਯੋਗ ਕਿੰਨੇ ਕੁ ਹੋਰ ਆਈਏਐਸ ਆਫੀਸਰਸ ਹੈਗੇ ਆ। ਕੋਈ ਯੋਗਤਾ ਦੇ ਵਿੱਚ ਕੋਈ ਕਮੀ ਨਹੀਂ, ਕਦੇ ਮੈਂ ਗਲਤ ਕੋਈ ਕੰਮ ਨਹੀਂ ਕਰਿਆ, ਕੋਈ ਮਤਲਬ ਯੋਗਤਾ ਦੇ ਵਿੱਚ ਕਮੀ I don't know ਕਿਸ ਬੇਸ ਤੇ ਤੁਸੀਂ ਕਹਿ ਰਹੇ ਹੋ ਕਿ ਸਿਰਫ ਕਿਉਂਕਿ ਮੈਂ ਪੋਲੀਟੀਕਲ ਪਰਿਵਾਰ ਤੋਂ ਆ, ਜਾਂ ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਪੋਲੀਟੀਕਲ ਪਰਿਵਾਰ ਦੇ ਵਿੱਚ ਕੋਈ ਯੋਗ ਬੰਦਾ ਹੋ ਹੀ ਨਹੀਂ ਸਕਦਾ, ਜਾਂ ਤਾਂ ਇਹ ਕਹਿਣਾ ਚਾਹੁੰਦੇ ਹੋ ਕਿ ਕੋਈ ਵੀ ਯੋਗ ਆਫੀਸਰ ਜਾਂ ਤਾਂ ਪੋਲੀਟੀਕਲ ਪਰਿਵਾਰ ਨਾਲ ਲਿੰਕਡ ਨਹੀਂ ਹੋਊਗਾ।
ਅਕਾਲੀ ਦਲ ਦੇ ਬਹੁਤ ਸਾਰੇ, ਇਹ ਮੈਂ ਲੀਡਰਾਂ ਦੀ ਗੱਲ ਕਰ ਰਿਹਾ, ਵਰਕਰਾਂ ਦੀ ਗੱਲ ਕਰ ਰਿਹਾ, ਕਹਿੰਦੇ ਕਿ ਉਹਨਾਂ ਨੂੰ ਇਸ ਚੀਜ਼ ਦੀ ਕਦਰ ਕਰਨੀ ਚਾਹੀਦੀ ਸੀ ਕਿਉਂਕਿ ਹੋਰ ਵੀ ਬਹੁਤ ਸਾਰੇ ਬੀਡੀਪੀਓ ਹੋਣਗੇ ਪਰ ਕੋਈ ਕਹਿੰਦੇ ਆਈਏਐਸ ਤੱਕ ਨਹੀਂ ਪਹੁੰਚਦਾ, ਤਾਂ ਕਹਿੰਦੇ ਮਲੂਕਾ ਪਰਿਵਾਰ ਦੇ ਨੂੰਹ ਸੀ, ਇਸੇ ਕਰਕੇ ਬਾਦਲਾਂ ਨੇ ਉਸ ਚੀਜ਼ ਨੂੰ ਸਮਝਿਆ ਔਰ ਬਾਦਲਾਂ ਨੇ ਉਹਨਾਂ ਨੂੰ ਆਈਏਐਸ ਬਣਾਇਆ।
ਦੇਖੋ, ਮੈਂ BDPO ਸੀ, ਪਰ ਜਿਹੜੇ ਮੇਰੇ ਨਾਲ BDPOs ਹੈ, ਉਹ ਵੀ ਇਹ ਸਮਝਦੇ ਆ ਕਿ ਮੈਂ, ਕਿਉਂਕਿ ਜਦੋਂ ਐਗਜ਼ਾਮ ਵੀ ਹੋਇਆ ਸੀ BDPOs ਦਾ, ਮੈਂ ਟੌਪ ਕੀਤਾ ਸੀ ਉਹਦੇ ਵਿੱਚ ਔਰ ਪੰਜਾਬ ਦੀ ਮੈਂ ਫਰਸਟ ਲੇਡੀ BDPO ਸੀਗੀ।
ਉਹ ਤੁਹਾਡੇ ਨਾਲ ਕੱਲ੍ਹ ਉਹਨਾਂ ਦਾ ਵੀ ਬੇਟੇ ਸੀ ਸ਼ਾਇਦ, ਉਹਨਾਂ ਦਾ ਵੀ ਕਹਿੰਦੇ ਨੰਬਰ ਨਹੀਂ ਲੱਗਿਆ, ਪਰ ਤੁਹਾਨੂੰ ਸਿਲੈਕਟ ਕੀਤਾ ਗਿਆ।
ਉਹਨਾਂ ਦਾ ਨੰਬਰ ਨਹੀਂ ਲੱਗਿਆ, ਪਰ ਮੈਂ ਇਹ ਵੀ ਤੁਹਾਨੂੰ ਦੱਸ ਦਿੰਦੀ ਹਾਂ, ਜਿੱਥੋਂ ਤੱਕ ਪੰਜਾਬ ਗਵਰਨਮੈਂਟ ਨੇ ਸਿਲੈਕਸ਼ਨ ਕਰਨੀ ਸੀਗੀ, ਇਹਨਾਂ ਨੇ ਸਿਰਫ ਇਹ ਕਰਨਾ ਹੁੰਦਾ ਹੈ ਕਿ ਜੀ ਇੱਕ ਇੱਕ ਸੀਟ ਜਿਹੜੀ ਹੁੰਦੀ IAS ਦੀ, ਉਹਦੇ ਅਗੇਂਸਟ ਪੰਜ ਬੰਦਿਆਂ ਦਾ ਪੈਨਲ ਭੇਜਣਾ ਹੁੰਦਾ ਹੈ। ਸੋ ਦੋ ਸੀਟਾਂ ਸੀਗੀਆਂ, 10 ਬੰਦਿਆਂ ਦਾ ਪੈਨਲ ਭੇਜਣਾ ਸੀ, 10 ਕੈਂਡੀਡੇਟਸ ਦਾ। ਉਹਦੇ ਵਿੱਚ 10 ਹੀ ਬੰਦਿਆਂ ਨੇ ਅਪਲਾਈ ਕੀਤਾ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਸੀ, ਇੱਕ ਕਾਹਲੋਂ ਸਾਹਿਬ ਦਾ ਬੇਟਾ ਵੀ ਸੀ, ਹੋਰ ਵੀ ਸੀਗੇ। ਸੋ ਜਿੰਨੇ ਲੋਕਾਂ ਨੇ ਅਪਲਾਈ ਕੀਤਾ, ਉਹ ਸਾਰੀ ਦੀ ਸਾਰੀ ਲਿਸਟ ਸੈਂਟਰ ਨੂੰ ਚਲੀ ਗਈ। ਉਹਦੇ ਵਿੱਚ ਕੋਈ ਸ਼ਾਰਟ ਲਿਸਟਿੰਗ ਨਹੀਂ ਹੋਈ, ਕੋਈ ਕਿਸੇ ਨੂੰ ਰੱਖਿਆ ਨਹੀਂ ਗਿਆ, ਕਿਸੇ ਨੂੰ ਭੇਜਿਆ ਨਹੀਂ ਗਿਆ। ਮਤਲਬ ਜਿੰਨੇ ਲੋਕਾਂ ਨੇ ਅਪਲਾਈ ਕੀਤਾ, ਅੱਗੋਂ ਲਿਸਟ ਉਹਨਾਂ ਨੇ UPSC ਨੂੰ ਫਾਰਵਰਡ ਕਰਤੀ। ਉੱਥੇ ਇੰਟਰਵਿਊ ਹੁੰਦੀ ਹੈ, ਬਹੁਤ ਹਾਈ ਲੈਵਲ ਦਾ ਪੈਨਲ ਉੱਥੇ ਬੈਠਦਾ ਹੈ। ਉਹ ਉੱਦਾਂ ਦਾ ਹੀ ਪੈਨਲ ਜਿਹੜਾ ਕਿ ਅਦਰਵਾਈਜ਼ IAS ਦੀਆਂ ਇੰਟਰਵਿਊਜ਼ ਲੈਂਦਾ, ਜਿਹੜੇ ਰੈਗੂਲਰ ਰਿਕਰੂਟਸ ਆਉਂਦੇ ਨੇ। ਸੋ ਜਾਂ ਤਾਂ ਮਤਲਬ ਮੇਰੀ ਜਿਹੜੀ ਹੈਗੀ ਐਲੀਵੇਸ਼ਨ ਤੇ ਸ਼ੱਕ ਕਰਨਾ, I think UPSC ਤੇ ਸ਼ੱਕ ਕਰਨ ਬਰਾਬਰ ਹੈ। ਇਹਦਾ ਮਤਲਬ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ IAS ਦੀਆਂ ਸਿਲੈਕਸ਼ਨਸ ਹੁੰਦੀਆਂ, ਸਾਰੀਆਂ ਗਲਤ ਹੁੰਦੀਆਂ। ਜੇ ਤੁਸੀਂ UPSC ਤੇ ਹੀ ਸ਼ੱਕ ਕਰ ਰਹੇ ਹੋ, ਤਾਂ that means overall IAS ਦੇ ਸਾਰੇ ਪ੍ਰੋਸੀਜਰ ਤੇ ਸਾਰੇ ਅਪਾਇੰਟਮੈਂਟਸ ਤੇ।
ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਉਦੋਂ ਤਾਂ ਸਰਕਾਰ ਵੇਲੇ ਮਨਪਸੰਦ ਪੋਸਟਿੰਗਾਂ ਵੀ ਤੁਸੀਂ ਆਪਣੀਆਂ ਹੰਡਾਈਆਂ, ਜਿੱਥੇ ਤੁਹਾਡਾ ਦਿਲ ਕਰਦਾ ਸੀ ਉੱਥੇ ਅਕਾਲੀਆਂ ਤੋਂ ਪੋਸਟਿੰਗਾਂ ਲਿੱਤੀਆਂ, ਤੇ ਹੁਣ ਜਦੋਂ ਅਕਾਲੀ ਸੱਤਾ ਦੇ ਵਿੱਚ ਨਹੀਂ ਨੇ ਤਾਂ ਤੁਸੀਂ ਉਹਨਾਂ ਨੂੰ ਛੱਡ ਕੇ ਇਸ ਤਰੀਕੇ ਦੇ ਨਾਲ ਧੋਖਾ ਦੇ ਕੇ ਜਾ ਰਹੇ।
ਤੁਸੀਂ ਕਿਹੜੀ ਪੋਸਟਿੰਗ ਦੀ ਗੱਲ ਕਰਦੇ ਹੋ? ਦੱਸੋ ਮੈਨੂੰ, ਕਿਹੜੀ ਪੋਸਟਿੰਗ ਦੀ ਗੱਲ ਕਰਦੇ ਹੋ? ਮੇਰੇ ਤੋਂ ਜਿਹੜੇ ਸਾਲ ਦੋ ਸਾਲ ਪਹਿਲਾਂ IAS ਦੇ ਵਿੱਚ ਆਏ ਸੀਗੇ, ਉਹ ਵੀ 6 ਮਹੀਨਿਆਂ ਬਾਅਦ ਡਿਪਟੀ ਕਮਿਸ਼ਨਰ ਦੀ ਪੋਸਟ ਤੇ ਬੈਠੇ ਸੀਗੇ। ਮਤਲਬ ਮੈਂ ਕੋਈ ਉੱਦਾਂ ਦੀ ਪੋਸਟ ਵੀ ਅੱਜ ਤੱਕ ਨਹੀਂ ਲਈ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਮੈਨੂੰ ਫੇਵਰ ਕਦੇ ਵੀ ਕੀਤਾ ਗਿਆ, ਕਦੇ ਵੀ ਨਹੀਂ ਲੱਗਦਾ। ਮੈਨੂੰ ਐ ਲੱਗਦਾ ਕਿ ਜਿੰਨਾ ਮੈਂ ਕਰਿਆ, ਉਹ ਆਪਣੀ ਮੈਰਿਟ ਤੇ ਕਰਿਆ।
ਤੁਹਾਡੇ ਸ਼ਾਮਲ ਹੋਣ ਤੋਂ ਕੁਝ ਹੀ ਘੰਟਿਆਂ ਬਾਅਦ ਸੁਖਬੀਰ ਬਾਦਲ ਬਿਆਨ ਦਿੰਦੇ ਨੇ, ਕਹਿੰਦੇ ਜਿਹੜੇ BJP 'ਚ ਜਾ ਰਹੇ ਨੇ ਇਹਨਾਂ ਦੇ DNA test ਹੋਣੇ ਚਾਹੀਦੇ ਨੇ।
Full form of DNA, I think Sukhbir Badal ji ਤੋਂ ਲਾਈਵ ਹੋ ਕੇ ਹੁਣੇ ਪੁੱਛੋ, what is full form of DNA? DNA test ਹੋਣਾ ਚਾਹੀਦਾ। ਡਸ that indicate ਵੀ ਕੌਣ ਕਿਹੜੀ ਪਾਰਟੀ ਜੁਆਇਨ ਕਰੂਗਾ? What is DNA?
ਕੀ ਲੱਗਦਾ ਕਿ ਇਹ ਬਿਆਨ ਕਿਉਂ ਦਿੱਤਾ ਗਿਆ ਉਹਨਾਂ ਦੇ ਵੱਲੋਂ? ਨਾਰਾਜ਼ਗੀ ਹੈ ਇਹ? ਮਨ ਉਹਨਾਂ ਦਾ ਵੀ ਦੁਖੀ ਹੋਇਆ?
ਹਾਂ, ਨਾਰਾਜ਼ਗੀ ਹੋਊਗੀ, ਮੈਂ ਉਸ ਬਾਰੇ ਕਹਿੰਦੀ ਨਹੀਂ ਕੁਛ, ਪਰ ਮੈਨੂੰ ਇਹ ਲੱਗਦਾ ਕਿ ਜਦੋਂ ਕੋਈ ਵੀ ਬੰਦਾ ਬੋਲਦਾ ਨਾ, ਕੋਈ ਵੀ ਅਪਸ਼ਬਦ ਬੋਲਦਾ ਹੈ, ਕੁਛ ਵੀ ਗਲਤ ਕਿਸੇ ਨੂੰ ਕਹਿੰਦਾ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਦਾ। So let him expose himself, ਮੈਂ ਨਹੀਂ ਕੁਛ ਕਹੂੰਗੀ।
ਤੁਹਾਡੀ ਨਾਰਾਜ਼ਗੀ ਕਿਉਂ ਹੁੰਦੀ ਹੈ ਹਰਸਿਮਰਤ ਉਹਨਾਂ ਨਾਲ? ਤੁਹਾਡੀ ਨਾਰਾਜ਼ਗੀ ਕਿਉਂ ਹੁੰਦੀ ਹੈ? ਬਹੁਤ ਸਾਰੀਆਂ ਚਰਚਾਵਾਂ ਨੇ ਕਿ ਤੁਹਾਡੀ ਹਰਸਿਮਰਤ ਉਹਨਾਂ ਦੇ ਨਾਲ ਦੂਰੀਆਂ ਪਹਿਲਾਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਤੁਹਾਨੂੰ ਇਹ ਸਟੈਪ ਚੁੱਕਣਾ ਪਿਆ ਔਰ ਹੁਣ ਤੁਸੀਂ ਉਹਨਾਂ ਦੇ ਸਾਹਮਣੇ ਹੀ ਮੈਦਾਨ ਦੇ ਵਿੱਚ ਖੜੇ ਨਜ਼ਰ ਆਉਂਗੇ।
ਨਹੀਂ, ਮੇਰੀ ਕੋਈ ਨਾਰਾਜ਼ਗੀ ਨਹੀਂ। ਮੈਂ ਕਦੇ ਵੀ ਨਹੀਂ ਕਿਹਾ ਮੈਂ ਹਰਸਿਮਰਤ ਹੋਰਾਂ ਨਾਲ ਨਾਰਾਜ਼ ਆ। ਮੈਂ ਕਦੇ ਵੀ ਨਹੀਂ ਕਿਹਾ ਇਹ ਚੀਜ਼। ਇਹ ਬਾਹਰੋਂ ਹੀ ਗੱਲਾਂ ਆਈਆਂ। ਮੈਂ ਪੋਲੀਟੀਕਲ ਪਾਰਟੀ ਜੁਆਇਨ ਕਰਨੀ ਸੀ, ਮੈਂ ਪੋਲੀਟੀਕਲ ਇਨਿੰਗਸ ਸ਼ੁਰੂ ਕਰਨੀ ਸੀ, ਮੈਂ ਇਸ ਮੈਦਾਨ ਚ ਆਉਣਾ ਸੀਗਾ। ਜਿਹੜੀ ਪਾਰਟੀ ਮੈਨੂੰ ਵਧੀਆ ਲੱਗੀ, ਮੈਂ ਜੁਆਇਨ ਕਰ ਲਈ। ਇਹਦੇ 'ਚ ਹਰਸਿਮਰਤ ਹੋਰਾਂ ਦੀ ਨਾਰਾਜ਼ਗੀ ਦਾ ਤਾਂ ਕੋਈ ਸਵਾਲ ਹੀ ਨਹੀਂ ਹੈਗਾ।
ਅਦਰਵਾਈਜ਼ ਵੀ ਬਠਿੰਡੇ ਦੇ ਵਿੱਚੋਂ ਜਾਂ
ਬਤੌਰ ਲੀਡਰ ਤੁਸੀਂ ਹਰਸਿਮਰਤ ਨੂੰ ਕਿਵੇਂ ਵੇਖਦੇ ਹੋ? ਤੁਹਾਨੂੰ ਵਰਕਿੰਗ ਹਰਸਿਮਰਤ ਦੀ ਕਿਹੋ ਜਿਹੀ ਲੱਗੀ? ਤਿੰਨ ਵਾਰ ਉਹ ਐਮਪੀ ਰਹਿ ਚੁੱਕੇ ਨੇ। ਬਤੌਰ ਤੁਸੀਂ ਲੀਡਰ ਉਹਨਾਂ ਨੂੰ ਕੀ ਅਬਜ਼ਰਵ ਕੀਤਾ? ਤੁਸੀਂ ਤਾਂ ਆਪਣੀ ਪੋਲੀਟੀਕਲ ਇਨਿੰਗ ਸ਼ੁਰੂ ਕਰਨੀ ਹੈ, ਪਰ ਜਦੋਂ ਬੰਦੇ ਨੇ ਇਨਿੰਗ ਸ਼ੁਰੂ ਕਰਨੀ ਹੁੰਦੀ ਹੈ ਤਾਂ ਉਹ ਆਪਣੇ ਨਾਲ ਦੇ ਆਸ-ਪਾਸ ਪੋਲੀਟੀਕਲ ਲੀਡਰਸ ਨੂੰ ਦੇਖਦਾ ਹੁੰਦਾ, ਕਿਸੇ ਨੂੰ ਐਡਮਾਇਰ ਕਰਦਾ ਹੁੰਦਾ। ਤੁਸੀਂ ਕਿਵੇਂ ਦੇਖਦੇ ਹੋ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਬਤੌਰ ਪੋਲੀਟੀਕਲ ਲੀਡਰ?
ਦੇਖੋ, ਇਹ ਚੀਜ਼ਾਂ ਦੇਖਣੀਆਂ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਉਹਨਾਂ ਦਾ ਮਤਲਬ ਉਹਨਾਂ ਦਾ ਕੰਮ ਹੈ, ਲੋਕਾਂ ਨੇ ਦੇਖਣਾ ਵੀ who is better leader. ਲੋਕ ਮੇਰੇ 'ਚ ਕੋਈ ਗੁਣ ਦੇਖਣਗੇ ਤਾਂ ਮੈਨੂੰ ਵੋਟ ਕਰ ਦੇਣਗੇ, ਉਹਨਾਂ 'ਚ ਕੋਈ ਗੁਣ ਦੇਖਣਗੇ ਤਾਂ ਉਹਨਾਂ ਨੂੰ ਵੋਟ ਕਰ ਦੇਣਗੇ। ਮੈਂ ਕਿਸੇ ਦੀ ਪਰਸਨੈਲਿਟੀ ਉੱਤੇ ਮਤਲਬ I should not comment on the merit of the candidates. ਇਹ ਜਨਤਾ ਦਾ ਫੈਸਲਾ ਹੈ।
ਗੁਰਪ੍ਰੀਤ ਉਹਨਾਂ ਦੀ ਨਾਰਾਜ਼ਗੀ ਰਾਮਪੁਰਾ ਫੂਲ ਦੀ ਸੀਟ ਤੋਂ ਬਾਅਦ ਹੀ ਹੁੰਦੀ ਹੈ, ਕਿਉਂਕਿ 2022 ਦੇ ਵਿੱਚ ਸਿਕੰਦਰ ਸਿੰਘ ਮਲੂਕਾ ਚਾਹੁੰਦੇ ਸੀ ਕਿ ਰਾਮਪੁਰਾ ਫੂਲ ਤੋਂ ਗੁਰਪ੍ਰੀਤ ਉਹਨਾਂ ਨੂੰ ਲੜਾਇਆ ਜਾਵੇ, ਮੌੜ ਦੇ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਤਾਂ ਕੀ ਨਾਰਾਜ਼ਗੀਆਂ ਉੱਥੇ ਹੀ ਸ਼ੁਰੂ ਹੋਈਆਂ ਨੇ?
ਹਾਂ, ਕੁਛ ਨਮੋਸ਼ੀ ਤਾਂ ਹੋ ਸਕਦੀ ਹੈ, because ਉਹ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ ਪਾਰਟੀ 'ਚ ਔਰ ਉਹਨਾਂ ਨੂੰ ਰਾਮਪੁਰਾ ਹਲਕੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਵੱਧ ਤੋਂ ਵੱਧ ਤੁਸੀਂ ਮਤਲਬ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰੋ, ਲੋਕਾਂ 'ਚ ਵਿਚਰੋ, ਤੇ ਉਹ ਕੰਮ ਕਰ ਰਹੇ ਸੀ ਪਾਰਟੀ ਦੇ ਵਿੱਚ ਔਰ ਜੋ ਕੁਝ ਹੋਇਆ ਅਚਾਨਕ ਹੋਇਆ, ਜਿਸ ਦਾ ਉਦੋਂ ਉਹਨਾਂ ਨੇ ਮਹਿਸੂਸ ਕੀਤਾ। ਪਰ ਜਿਹੜਾ ਹੁਣ ਫੈਸਲਾ ਹੈਗਾ, ਇਹ ਕੋਈ ਅਕਾਲੀ ਦਲ ਨਾਲ ਨਾਰਾਜ਼ਗੀ ਕਰਕੇ ਨਹੀਂ ਹੈਗਾ। ਇਹ ਇੱਕ because ਅਸੀਂ ਦੇਖ ਪਰਖ ਕੇ ਕਿ ਪਾਰਟੀ ਕਿਹੜੀ ਅੱਛੀ ਹੈ, ਕਿਹੜੀ ਅੱਗੇ ਆ ਰਹੀ ਹੈ, ਕਿਹੜੀ ਇੰਡੀਆ ਨੂੰ ਅੱਗੇ ਲਿਜਾ ਸਕਦੀ ਹੈ, ਕਿਹੜੀ ਸਾਡਾ ਵਿਕਾਸ ਕਰ ਸਕਦੀ ਹੈ। ਸੋ ਅਸੀਂ ਇੱਕ ਵਿਜ਼ਨ ਦੇਖ ਕੇ ਉਹਨਾਂ ਨਾਲ ਰਲੇ ਹਾਂ। ਅਸੀਂ ਕੋਈ ਅਕਾਲੀ ਦਲ ਦੀ ਨਾਰਾਜ਼ਗੀ ਇਹ ਉਹ ਅਸੀਂ ਮਤਲਬ ਇਦਾਂ ਦੀ ਕੋਈ ਗੱਲ।
ਸੀਐਮ ਸਾਹਿਬ ਦਾ ਟਵੀਟ ਪੜ੍ਹਿਆ ਕੱਲ ਤੁਸੀਂ?
ਹਾਂ, ਮੈਨੂੰ ਕੁਝ ਲੋਕਾਂ ਨੇ ਫਾਰਵਰਡ ਕੀਤਾ ਸੀਗਾ, ਬਟ ਮੈਂ ਸੀਐਮ ਸਾਹਿਬ ਦਾ ਰਿਗਾਰਡ ਕਰਦੀ ਹਾਂ। ਹੋ ਸਕਦਾ ਉਹਨਾਂ ਦੀ ਨੌਲੇਜ 'ਚ ਨਾ ਹੋਵੇ ਕਿ ਮੇਰਾ ਅਸਤੀਫਾ ਜਾਂ ਮੇਰਾ ਵਲੰਟਰੀ ਰਿਟਾਇਰਮੈਂਟ ਦੀ ਜਿਹੜੀ ਐਪਲੀਕੇਸ਼ਨ ਸੀ ਉਹ ਐਕਸੈਪਟ ਹੋ ਚੁੱਕੀ ਹੈ। ਮਤਲਬ ਇਹ ਪ੍ਰੋਬੇਬਲੀ ਉਹਨਾਂ ਨੂੰ ਕਮਿਊਨੀਕੇਟ ਨਹੀਂ ਹੋਇਆ। ਹੋ ਸਕਦਾ ਹੈ ਉਹਨਾਂ ਨੂੰ ਕੋਈ ਲੈਟਰ ਸਪੀਡ ਪੋਸਟ ਰਾਹੀਂ ਜਾਂ ਉਸ ਤਰ੍ਹਾਂ ਆਉਣੀ ਹੋਵੇ ਹਲੇ ਗਵਰਨਮੈਂਟ ਆਫ ਇੰਡੀਆ ਤੋਂ। ਮੈਨੂੰ ਮੇਰੀ ਲੈਟਰ ਮਿਲ ਗਈ ਸੀ, ਮੈਂ ਪਰਸਨਲੀ ਜਾ ਕੇ ਰਿਸੀਵ ਕਰ ਲਈ ਸੀ। ਸੋ ਸੀਐਮ ਸਾਹਿਬ ਨੂੰ ਮਤਲਬ ਕਮਿਊਨੀਕੇਟ ਨਹੀਂ ਹੋਇਆ ਹੋਣਾ, ਬਟ ਸੀਐਮ ਸਾਹਿਬ ਦਾ ਮੈਂ ਰਿਗਾਰਡ ਕਰਦੀ।
ਬਠਿੰਡਾ ਦੇ ਵਿੱਚ ਕਿਸ ਤਰੀਕੇ ਦਾ ਮੁਕਾਬਲਾ ਦੇਖਦੇ ਹੋ? ਕਿਉਂਕਿ ਇੱਕ ਪਾਸੇ ਹਰਸਿਮਰਤ ਹੋਣਗੇ, ਤੁਸੀਂ ਕੰਟੈਸਟ ਕਰ ਰਹੇ ਹੋ, ਪਾਰਟੀ ਨਾਲ ਇਹ ਗੱਲ ਕਲੀਅਰ ਹੋ ਚੁੱਕੀ ਹੈ, ਤੁਹਾਨੂੰ ਟਿਕਟ ਦੇ ਰਹੇ ਹੋ?
ਡਿਪੈਂਡਿੰਗ ਕਿ ਪਾਰਟੀ ਮੈਨੂੰ ਟਿਕਟ ਦਿੰਦੀ ਹੈ ਜਾਂ ਕੀ ਕਰਦੀ ਹੈ, that is party's decision, let it come first, ਉਸ ਤੋਂ ਬਾਅਦ ਮੈਂ ਮੈਦਾਨ 'ਚ ਉਤਰਾਂ।
ਕਿਉਂਕਿ ਉੱਥੇ ਰਾਜਾ ਵੜਿੰਗ ਵੀ ਆਪਣੇ ਪਤਨੀ ਅੰਮ੍ਰਿਤਾ ਵੜਿੰਗ ਨੂੰ ਲੜਾਉਣ ਦੇ ਲਈ ਕੋਸ਼ਿਸ਼ਾਂ ਦੇ ਵਿੱਚ ਜਾਰੀ ਨੇ, ਤਾਂ ਮੈਨੂੰ ਲੱਗਦਾ ਕਿ ਉਹ ਫੀਮੇਲ ਸੀਟ ਬਣ ਜਾਏਗੀ ਔਰ ਉੱਥੇ ਫਿਰ ਮੁਕਾਬਲਾ ਮਹਿਲਾਵਾਂ ਦਾ ਜਿਹੜਾ ਹੈ ਉਹ ਜ਼ਿਆਦਾ ਨਜ਼ਰ ਆਊ।
ਹਾਂ ਬਿਲਕੁਲ, ਜੋ ਲੜਦੇ ਆ ਤਾਂ ਮਹਿਲਾਵਾਂ ਦਾ ਹੀ ਮੁਕਾਬਲਾ ਨਜ਼ਰ ਆਊਗਾ, ਬਟ ਉਹਨਾਂ ਦੀ ਪਾਰਟੀ ਨੇ ਉਹਨਾਂ ਲਈ ਡਿਸਾਈਡ ਕਰਨਾ ਹੈ, ਉਹ ਉਹਨਾਂ ਨੂੰ ਬੈਟਰ ਪਤਾ ਹੈ।
ਲੱਗਦਾ ਬੀਜੇਪੀ ਤੁਹਾਡਾ ਉਸ ਤਰੀਕੇ ਨਾਲ ਸਾਥ ਦਊਗੀ? ਕਿਉਂਕਿ ਪਹਿਲਾਂ ਤੋਂ ਹੀ ਬਠਿੰਡਾ ਸੀਟ ਦੇ ਉੱਤੇ ਬਹੁਤ ਕਲੇਸ਼ ਪਿਆ ਹੋਇਆ ਬੀਜੇਪੀ ਦੇ ਵਿੱਚ, ਮਨਪ੍ਰੀਤ ਬਾਦਲ ਦੇ ਆਉਣ ਤੋਂ ਬਾਅਦ, ਸਰੂਪ ਚੰਦ ਸਿੰਗਲਾ ਉਹਨਾਂ ਦੀ ਗੱਲ ਕਰ ਲਈਏ ਤਾਂ ਤਮਾਮ ਇਹ ਵਰਕਰ ਤੁਸੀਂ ਇਕੱਠੇ ਕਰ ਪਾਓਗੇ? ਤੁਹਾਡੇ ਨਾਲ ਸਾਰੇ ਸਹਿਮਤ ਨਜ਼ਰ ਆਉਣਗੇ ਉੱਥੇ?
ਹਾਲ ਦੀ ਘੜੀ ਤਾਂ ਅਸੀਂ ਜਿਹਨੂੰ ਵੀ ਕੰਟੈਕਟ ਕਰਿਆ, ਸਾਰੇ ਸਹਿਮਤ ਹੀ ਨਜ਼ਰ ਆਉਂਦੇ ਆ। ਬਾਕੀ ਹਲੇ ਇਹਦੇ ਵਿੱਚ ਕਾਫੀ ਫਾਸਲਾ ਪਿਆ ਕਿ ਟਿਕਟ ਵੀ ਹਲੇ ਡਿਸਾਈਡ ਹੋਣੀ ਹੈ। ਟਿਕਟ ਡਿਸਾਈਡ ਹੋਊਗੀ ਤਾਂ ਅਸੀਂ ਉਹਨਾਂ ਨੂੰ ਅਪਰੋਚ ਕਰਾਂਗੇ ਹੋਰ ਜ਼ਿਆਦਾ ਮਤਲਬ ਵੱਡੇ ਲੈਵਲ ਤੇ। ਬਟ ਫਿਲਹਾਲ ਜਿੰਨਾ ਕੁ ਸਾਡਾ ਕੰਟੈਕਟ ਹੋਇਆ, ਮੈਨੂੰ ਤਾਂ ਪਾਰਟੀ ਇਕੱਠੀ ਲੱਗਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਲੱਗਦੀ ਹੈ। ਬਾਹਰ ਦੀਆਂ ਕਿਆਸ ਰਾਈਆਂ ਹੈਗੀਆਂ, ਕੋਈ ਇਦਾਂ ਦਾ ਪਾਰਟੀ ਦੇ ਵਿੱਚ, ਪਾਰਟੀ ਕਾਫੀ ਡਿਸਿਪਲਿਨਡ ਪਾਰਟੀ ਹੈ ਮਤਲਬ।
ਅਕਾਲੀ ਦਲ 'ਚ ਡਿਸਪਲਿਨ ਨਹੀਂ ਹੈ?
ਅਕਾਲੀ ਦਲ ਮੇਰੀ ਕਦੇ ਪਾਰਟੀ ਨਹੀਂ ਰਹੀ, ਮੈਂ ਉਹਨਾਂ ਬਾਰੇ ਕੀ।
ਤੁਸੀਂ ਆਬਜ਼ਰਵ ਤਾਂ ਕੀਤਾ ਹੋਊਗਾ, ਬਤੌਰ ਗੁਰਪ੍ਰੀਤ ਉਹਨਾਂ ਦੇ ਤੁਸੀਂ ਵਾਈਫ ਹੋ, ਤੁਸੀਂ ਚੀਜ਼ਾਂ ਡਿਸਕਸ ਕਰਦੇ ਹੋਵੋਗੇ, ਮਲੂਕਾ ਸਾਹਿਬ ਦੀ ਵਰਕਿੰਗ ਦੇਖਦੇ ਹੋਵੋਗੇ। ਹਾਲਾਂਕਿ ਇੱਕ ਵਾਰ ਤਾਂ ਮਲੂਕਾ ਸਾਹਿਬ ਨੇ ਵੀ ਇੰਟਰਵਿਊ 'ਚ ਕਹਿਤਾ ਸੀ ਸੁਖਬੀਰ ਬਾਦਲ ਉੱਠਦੇ ਹੀ ਨਹੀਂ ਹੈ ਇੰਨੀ ਇੰਨੀ ਦੇਰ ਤੱਕ, ਉਹਨਾਂ ਦੇ ਨਾਲ ਮੁਲਾਕਾਤ ਹੀ ਨਹੀਂ ਹੁੰਦੀ। ਤੁਸੀਂ ਕੀ ਸਮਝਦੇ ਹੋ ਕਿ ਡਿਸਪਲਿਨ ਹੈ ਪਾਰਟੀ ਦੇ ਵਿੱਚ?
ਦੇਖੋ, ਸੁਖਬੀਰ ਬਾਦਲ ਜੀ ਤੋਂ ਮੇਰੇ ਫਾਦਰ ਇਨ ਲਾਅ ਕਾਫੀ ਵੱਡੇ ਵੀ ਨੇ, ਮਤਲਬ ਉਸ ਤਰ੍ਹਾਂ ਪਾਰਟੀ ਦੇ ਵਿੱਚ ਵੀ ਉਹਨਾਂ ਤੋਂ ਪਹਿਲਾਂ ਤੋਂ ਕੰਮ ਕਰ ਰਹੇ, ਉਹ ਇਸ ਤਰ੍ਹਾਂ ਦਾ ਕਮੈਂਟ ਕਰ ਸਕਦੇ ਆ ਜੋ ਵੀ ਉਹਨਾਂ ਨੂੰ ਲੱਗਦਾ ਹੈ। ਪਰ ਮੇਰਾ ਉਹ ਲੈਵਲ ਨਹੀਂ ਹੈਗਾ ਕਿ ਮੈਂ ਮਤਲਬ, ਵੈਸੇ ਵੀ ਮੈਂ ਕਮੈਂਟ ਕਰਨੇ ਮਤਲਬ ਪਸੰਦ ਨਹੀਂ ਕਰਦੀ। ਮੈਨੂੰ ਇਹ ਚੰਗਾ ਨਹੀਂ ਲੱਗਦਾਗਾ ਕਿ ਮੈਂ ਕਿਸੇ ਦੀ ਪਰਸਨੈਲਿਟੀ ਬਾਰੇ ਕੌਣ ਕਦੋਂ ਉੱਠਦਾ ਉਸ ਤੇ ਕਮੈਂਟ ਕਰੀ ਜਾਵਾਂ। ਮੈਨੂੰ
ਮੈਂ ਡਿਸਪਲਿਨ ਪੁੱਛਿਆ, ਤੁਹਾਨੂੰ ਲੱਗਦਾ ਡਿਸਪਲਿਨ ਹੈ ਪਾਰਟੀ ਦੇ ਵਿੱਚ?
ਉਹ ਉਹਨਾਂ ਤੋਂ ਹੀ ਪੁੱਛੋ। You can observe, you can ask Akali party people, ਮੈਂ ਉਹਦੇ ਬਾਰੇ ਨਹੀਂ।
ਅਖੀਰਲਾ ਮੇਰਾ ਸਵਾਲ ਹੋਊਗਾ, ਮਲੂਕਾ ਸਾਹਿਬ ਉਹਨਾਂ ਤੋਂ ਕੀ ਗੁਰ ਲਓਗੇ ਇਲੈਕਸ਼ਨ ਦੇ ਵਿੱਚ ਜਾਣ ਦੇ ਲਈ, ਇਲੈਕਸ਼ਨ ਜਿੱਤਣ ਦੇ ਲਈ? ਲੰਬਾ ਉਹਨਾਂ ਦਾ ਤਜਰਬਾ ਰਿਹਾ, ਬਹੁਤ ਸਾਰੀਆਂ ਇਲੈਕਸ਼ਨਾਂ ਲੜੇ ਵੀ ਨੇ, ਤਾਂ ਕੀ ਗੁਰ ਤੁਹਾਡੇ ਵੱਲੋਂ ਉਹਨਾਂ ਤੋਂ ਲਿੱਤਾ ਜਾਊ?
ਉਹਨਾਂ ਨੇ ਸਾਨੂੰ ਇੱਕ ਦੋ ਗੁਰ ਤਾਂ ਦਿੱਤੇ ਆ, ਜਦੋਂ ਅਸੀਂ ਉਹਨਾਂ ਨੂੰ ਫੈਸਲਾ ਕਿਹਾ ਕਿ ਬਈ ਜੇ ਸਾਨੂੰ ਟਿਕਟ ਮਿਲਦੀ ਹੈ, ਡਿਪੈਂਡਿੰਗ ਅਪਨ ਕਿ ਸਾਨੂੰ ਟਿਕਟ ਮਿਲਦੀ ਹੈ, ਤਾਂ ਉਹਨਾਂ ਨੇ ਇਹੀ ਕਿਹਾ ਵੀ ਡਿਸਪਲਿਨ ਦੇ ਵਿੱਚ ਰਹਿਣਾ, ਕਿਸੇ ਦੇ ਖਿਲਾਫ ਵੱਧ ਘੱਟ ਨਹੀਂ ਬੋਲਣਾ। ਸਾਨੂੰ ਉਹਨਾਂ ਨੇ ਇਹੀ ਕਿਹਾ ਵੀ ਆਪਾਂ ਗੰਦੀ ਪੋਲਿਟਿਕਸ ਨਹੀਂ ਕਰਨੀ।
ਪ੍ਰਚਾਰ ਕਰਨਗੇ ਤੁਹਾਡੇ ਲਈ ਉਹ?
ਉਹਨਾਂ ਨੇ ਡਿਸਾਈਡ ਕਰਨਾ, ਉਹਨਾਂ ਨੇ ਡਿਸਾਈਡ ਕਰਨਾ, ਮੈਂ ਨਹੀਂ ਕਹਾਂਗੀ।
ਬਹੁਤ ਬਹੁਤ ਧੰਨਵਾਦ ਗੱਲਬਾਤ ਦੇ ਲਈ। ਤਾਂ ਪਰਮਪਾਲ ਕੌਰ ਸਿੱਧੂ ਹੋਣੀ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ ਕਿ ਕਿਉਂ ਫੈਸਲਾ ਲਿੱਤਾ ਉਹਨਾਂ ਨੇ BJP ਦੇ ਵਿੱਚ ਜਾਣ ਦਾ, ਕਿਸ ਤਰੀਕੇ ਦੇ ਨਾਲ ਹੁਣ ਉਹ ਆਪਣੀ ਨਵੀਂ ਪਾਰੀ ਦੀ ਸ਼ੁਰੂਆਤ ਕਰਨਗੇ ਔਰ ਬਠਿੰਡਾ ਦੇ ਵਿੱਚ ਜੇ ਟਿਕਟ ਮਿਲਦੀ ਹੈ ਤਾਂ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉੱਥੇ ਕੰਮ ਕੀਤਾ ਜਾਊਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.